ਹਾਂਜੀ, ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਤੋਂ ਮੱਥਾ ਟੇਕ ਕੇ। ਤੇ ਆਜੋ, ਨਾਲੇ ਨਾਲੇ ਆਪਾਂ ਗੱਲਾਂ ਕਰਦੇ ਆਂ ਤੇ ਨਾਲੇ ਗੁਰੂ ਘਰ ਚੱਲਦੇ ਆਂ ਤੇ ਨਾਲੇ ਬਾਹਰ ਦਾ ਮਾਹੌਲ ਵਿਖਾਉਣੇ ਆਂ। ਪਿੰਡ ਤੋਂ ਬਾਹਰ ਬਾਹਰ ਗੁਰੂ ਘਰ ਆਪਣਾ ਪਿੰਡ ਦਾ। ਤੇ ਦਓ ਜੀ ਮੁਬਾਰਕਾਂ ਨਵੇਂ ਸਾਲ ਦੀਆਂ।
ਨਵੇਂ ਸਾਲ ਦੀਆਂ ਵਧਾਈਆਂ ਜੀ ਸਾਰਿਆਂ ਨੂੰ।
ਬਾਹਰ ਕਾਫੀ ਧੁੰਦ ਆ ਤੇ ਊਂ ਮੌਸਮ ਵਧੀਆ, ਅੱਜ ਧੁੱਪ ਨਿਕਲ ਸਕਦੀ ਆ। ਤੇ ਕਣਕ ਲਈ ਤਾਂ ਠੰਡ ਵੈਸੇ ਚੰਗੀ ਆ, ਹੁਣ ਠੰਡ ਦੇ ਦਿਨ ਆ, ਠੰਡ ਪੈਣੀ ਵੀ ਚਾਹੀਦੀ ਆ। ਇੱਧਰ ਕਣਕ ਖੜੀ ਆ ਝਾੜੀਆਂ ਦੀ ਬੈਕ ਸਾਈਡ। ਇੱਧਰ ਵੇਖੋ ਕਣਕ ਖੜੀ ਆ, ਹਰਿਆਲੀ ਹਰਿਆਲੀ ਆ। ਤੇ ਚੱਲਦੇ ਆ ਆਪਾਂ ਗੁਰੂ ਘਰੇ, ਗੁਰਦੁਆਰਾ ਸਾਹਿਬ ਸ਼ਹੀਦਾਂ ਸਿੰਘਾਂ ਦਾ, ਪਿੰਡ ਦਾਨੇ ਵਾਲਾ, ਉਦੋਂ ਅੱਗੇ ਪਿੰਡ ਜੰਡ ਵਾਲਾ। ਪਹਿਲਾਂ ਅਸੀਂ ਤੁਰ ਕੇ ਆਉਂਦੇ ਸੀਗੇ, ਪਰ ਇਹ ਬਾਈ ਨੇ ਕਾਰ ਲਈ ਆ ਨਵੀਂ ਤੇ ਕਹਿੰਦਾ ਵੀ ਮੱਥਾ ਟਿਕਾ ਲਿਆਈਏ ਨਾਲੇ ਕਾਰ ਨੂੰ ਤੇ ਨਾਲੇ ਆਪਾਂ ਮੱਥਾ ਟੇਕ ਆਈਏ। ਮੈਂ ਕਿਹਾ ਚੱਲ ਵੀ ਵਧੀਆ। ਲਓ ਜੀ, ਆਪਾਂ ਗੁਰੂ ਘਰ ਪਹੁੰਚ ਗਏ ਆ, ਗੁਰਦੁਆਰਾ ਸ਼ਹੀਦਾਂ ਸਿੰਘਾਂ ਦਾ। ਲਓ ਜੀ, ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ, ਗੁਰਦੁਆਰਾ ਸ਼ਹੀਦਾਂ ਸਿੰਘਾਂ ਦਾ। ਪਰਮਾਤਮਾ ਸਭ ਨੂੰ ਖੁਸ਼ੀਆਂ ਦੇਵੇ ਨਵੇਂ ਸਾਲ ਦੀਆਂ। ਤੇ ਚਲੋ ਓਨਾ ਚਿਰ ਅਸੀਂ ਮੱਥਾ ਟੇਕ ਲਈਏ, ਬਾਕੀ ਗੱਲਾਂ ਬਾਅਦ ਚ ਕਰਦੇ ਆਂ, ਕਿਉਂਕਿ ਅੰਦਰ ਫੋਨ ਚਲਾਉਣਾ ਮਨ੍ਹਾ ਹੈ, ਤਾਂ ਕਰਕੇ। ਲਓ ਜੀ, ਕਰੋ ਦਰਸ਼ਨ। ਗੁਰਦੁਆਰਾ ਸਾਹਿਬ ਵਿੱਚ ਲੰਗਰ ਦੀ ਸੇਵਾ ਚੱਲੀ ਜਾਂਦੀ ਹੈ ਜੀ। ਲਓ ਜੀ, ਆਪਾਂ ਚੱਲਦੇ ਹਾਂ ਹੁਣ ਘਰ ਨੂੰ। ਕਾਰ ਹੋ ਗਈ ਸਟਾਰਟ। ਹਾਂ ਹਾਂ, ਕਾਰ ਦੇ ਵਿੱਚ ਬਹਿ ਕੇ ਆਰਾਮ ਜਿਹਾ ਮਿਲਦਾ ਹੈ। ਕਾਰ ਹੋ ਗਈ ਸਟਾਰਟ ਤੇ ਆਪਾਂ ਚੱਲੇ ਹਾਂ ਹੁਣ ਪਿੰਡ ਨੂੰ। ਨਾਲੇ ਅਸੀਂ ਆਪ ਦਰਸ਼ਨ ਕੀਤੇ, ਨਾਲੇ ਸੰਗਤਾਂ ਨੂੰ ਦਰਸ਼ਨ ਕਰਾਏ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਸੰਗਤਾਂ ਦਰਸ਼ਨ ਕਰ ਸਕਣ ਗੁਰੂ ਸਾਹਿਬ ਦੇ। ਜੇ ਆਪਾਂ ਗੱਲ ਕਰੀਏ, ਪਿੰਡ ਤੋਂ ਗੁਰੂ ਘਰ ਸਿਰਫ ਕਿਲੋਮੀਟਰ ਦੀ ਦੂਰੀ ਤੇ ਹੋਊਗਾ। ਸੰਗਤਾਂ ਤੁਰ ਕੇ ਬਹੁਤ ਆਉਂਦੀਆਂ, ਤਕਰੀਬਨ ਸਾਰੀਆਂ ਸੰਗਤਾਂ ਤੁਰ ਕੇ ਹੀ ਆਉਂਦੀਆਂ, ਤਾਂ ਕਰਕੇ। ਹਾਂਜੀ, ਲਓ ਜੀ, ਅਸੀਂ ਆ ਗਏ ਪਿੰਡ ਵਾਪਸ ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਤਦ ਤੱਕ ਇਹ ਵੀਡੀਓ ਨੂੰ ਦੇਖੋ, ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ ਤੇ ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰ ਲਿਓ। ਤੇ ਉਹ ਮੈਨੂੰ ਲੱਗਦਾ ਟਰਾਲੀ ਖੜੀ ਆ ਧਰਨੇ ਤੇ ਜਾਣ ਲਈ ਸਾਡੇ ਪਿੰਡੋਂ ਵੀ।